ਵਾਲੀ ਪਹੁੰਚੇ, ਕਿਸ ਤਰ੍ਹਾਂ ਦੇ ਹਾਲਾਤ ਨੇ ਹੁਣ ਇੱਥੇ?
ਮੈਂ ਸਾਰੇ ਪਿੰਡਾਂ ਦੇ ਵਿੱਚ ਹੀ ਅੱਜ ਵੀ ਜਾ ਰਿਹਾ। ਹੁਣ ਅਸੀਂ ਪਿੰਡ ਪਹੁੰਚੇ ਹਾਂ ਰੇਤੇ ਵਾਲੀ ਭੈਣੀ, ਜਿੱਥੇ ਸਾਡੇ ਅ, ਪਿੰਡ ਨੂੰ ਬਚਾਉਣ ਲਈ ਜੇਕਰ ਪਾਣੀ ਜ਼ਿਆਦਾ ਆ ਜਾਂਦਾ ਹੈ, ਪਰਮਾਤਮਾ ਕਰੇ ਨਾ ਕਰੇ ਇਹੋ ਜਿਹਾ ਕੁਝ ਹੋਵੇ, ਜੇਕਰ ਪਾਣੀ ਆ ਜਾਂਦਾ ਤਾਂ ਸਾਰੇ ਇਲਾਕੇ ਨੂੰ ਬਚਾਉਣ ਲਈ ਵੇਖੋ ਇੱਕ ਤਰ੍ਹਾਂ ਦਾ ਬੰਨ ਸੜਕ ਨੂੰ ਉੱਚਾ ਕਰਕੇ ਜਿਹੜਾ ਬਣਾਇਆ ਜਾ ਰਿਹਾ ਸਾਡੇ ਸਾਰੇ ਲੋਕਾਂ ਦੇ ਸਹਿਯੋਗ ਨਾਲ। ਔਰ ਜੋ ਵੀ ਸਾਡੇ ਲੋਕਾਂ ਨੂੰ ਕਿਸੇ ਚੀਜ਼ ਦੀ ਵੀ ਲੋੜ ਹੈ, ਜੇਸੀਬੀ ਵੀ ਪ੍ਰੋਵਾਈਡ ਕਰਵਾਈ ਹੋਈ ਹੈ, ਅ, ਡੀਜ਼ਲ ਵੀ ਅਸੀਂ ਪ੍ਰੋਵਾਈਡ ਕਰਵਾ ਰਹੇ ਹਾਂ। ਹੋਰ ਵੀ ਕਿਸੇ ਤਰ੍ਹਾਂ ਦੀ ਲੋੜ ਹੈ ਤਾਂ ਅਸੀਂ ਹਰ ਇੱਕ ਚੀਜ਼ ਜਿਹੜੀ ਹੈ ਪ੍ਰੋਵਾਈਡ ਸਾਡੇ ਇਹਨਾਂ ਲੋਕਾਂ ਨੂੰ ਕਰਵਾ ਰਹੇ ਹਾਂ। ਔਰ ਸਾਰੇ ਰਲ ਮਿਲ ਕੇ ਅਸੀਂ ਕਰ ਰਹੇ ਹਾਂ, ਕੋਈ ਇਹ ਨਹੀਂ ਮੈਂ ਇਕੱਲਾ ਕਰ ਰਿਹਾ, ਇਹ ਸਾਰੇ ਲੋਕਾਂ ਦੇ ਸਹਿਯੋਗ ਨਾਲ ਹੀ ਹੈ, ਅ, ਸਾਰਿਆਂ ਦੇ ਸਾਥ ਨਾਲ ਹੀ ਹੈ, ਸਾਡੇ ਅਫਸਰ ਸਾਹਿਬਾਨਾਂ ਦੇ ਸਾਥ ਨਾਲ ਹੈ, ਸਾਡੇ ਅ, ਆਮ ਆਦਮੀ ਪਾਰਟੀ ਦੇ ਸਾਰੇ ਆਗੂ ਨੇ, ਵਰਕਰ ਨੇ, ਸਾਡੇ ਪਿੰਡ ਦੇ ਦੋਨਾਂ ਤਿੰਨਾਂ ਪਿੰਡਾਂ ਦੇ ਲੋਕ ਨੇ, ਸਾਰਿਆਂ ਦੇ ਸਹਿਯੋਗ ਨਾਲ ਜਿਹੜਾ ਅਸੀਂ ਇਹ ਕੰਮ ਕਰ ਰਹੇ ਹਾਂ।
ਦੇਖਣ ਚ ਆ ਰਿਹਾ ਕਿ ਇੱਥੇ ਫੋਟੋਆਂ ਵਾਲੇ ਲੀਡਰ ਬਹੁਤ ਆ ਰਹੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਫੋਟੋਆਂ ਵਾਲਿਆਂ ਨੂੰ ਫੋਟੋਆਂ ਮੁਬਾਰਕ, ਕੋਈ ਗੱਲ ਨਹੀਂ, ਹਰ ਇੱਕ ਦਾ ਆਪਦਾ ਹੁੰਦਾ ਹੈ, ਪਰ ਕੋਈ ਗੱਲ ਨਹੀਂ, ਜੇ ਕੋਈ ਫੋਟੋਆਂ ਕਰਾਉਂਦਾ ਕਰਾਉਣ ਦਿਓ, ਪਰ ਜਿਹੜਾ ਜ਼ਰੂਰੀ ਕੰਮ ਹੈ ਉਹ ਅਸੀਂ ਜਿਹੜਾ ਲੋਕਾਂ ਦਾ ਕਰ ਰਹੇ ਹਾਂ।
ਜੇ ਗੱਲ ਕਰੀਏ ਅੱਗੇ ਇਲਾਕੇ ਦੀ ਤਾਂ ਕਿਸ ਤਰ੍ਹਾਂ ਦੇ ਹਾਲਾਤ ਆ? ਕੱਲ ਵੀ ਤੁਸੀਂ ਇਸ ਦਾ ਜਾਇਜ਼ਾ ਲਿਆ।
ਦੇਖੋ, ਹਾਲਾਤ ਤਾਂ ਤੁਹਾਡੇ ਸਾਹਮਣੇ ਨੇ, ਜਿਵੇਂ ਢਾਣੀ ਸੱਦਾ ਸਿੰਘ ਹੈ ਔਰ ਜਿੰਨੇ ਵੀ ਖੇਤਾਂ ਦੇ ਵਿੱਚ ਘਰ ਨੇ, ਸਾਰੇ ਜਿਹੜੇ ਸਾਡੇ ਅਹ, ਇਸ ਇਲਾਕੇ ਦੇ ਦਰਿਆ ਦੇ ਪਾਣੀ ਨਾਲ ਘਿਰੇ ਹੋਏ ਆ, ਭਾਵੇਂ ਆਪਣਾ ਗੁਲਾਬਾ ਪੈਣੀ ਹੈ, ਗੱਟੀ ਨੰਬਰ ਇੱਕ ਹੈ, ਤੇਜਾ ਰੋਹਿਲਾ, ਦੋਨਾ ਨਾਨਕਾ, ਚੰਗੜ ਪੈਣੀ, ਮਾਤਮ ਨਗਰ, ਜਿੰਨੇ ਵੀ ਖੇਤਾਂ ਦੇ ਵਿੱਚ ਢਾਣੀਆਂ ਦੇ ਵਿੱਚ ਲੋਕ ਬੈਠੇ ਆ, ਉਹ ਸਾਰੇ ਪਾਣੀ ਨਾਲ ਘਿਰੇ ਹੋਏ ਆ। ਉਹਨਾਂ ਨੂੰ ਅਸੀਂ ਮਿਲ ਰਹੇ ਆ, ਜੋ ਜੋ ਉਹਨਾਂ ਦੀ ਲੋੜ ਹੈ ਅਸੀਂ ਉਹ ਉਹਨਾਂ ਦੀ ਲੋੜ ਨੂੰ ਪੂਰਾ ਕਰ ਰਹੇ ਆ। ਕਿਸੇ ਤਰ੍ਹਾਂ ਦੀ ਵੀ ਕੋਈ ਲੋੜ, ਹੁਣ ਢਾਣੀ ਸੱਦਾ ਸਿੰਘ ਜਾ ਰਹੇ ਆ, ਉੱਥੇ ਹਰੇ ਚਾਰੇ ਦੀ ਡਿਮਾਂਡ ਸੀ, ਹਰਾ ਚਾਰਾ ਅਸੀਂ ਪਹੁੰਚਾ ਦਿੱਤਾ ਹੈ।
ਹਾਂਜੀ। ਆ ਵੇਖ, ਪਾਣੀ ਇੱਥੋਂ ਥੋੜੀ ਆਇਆ ਜੀ। ਸਾਰੀ ਮਾਤਾ ਉਹ ਮਕਾਨ ਪਾਟੇ ਦਿਸਦੇ ਨੇ, ਅੰਦਰ ਵਰ ਸਾਰੇ ਇਸ ਤਰ੍ਹਾਂ ਪਾਟੇ।
ਜਾਂ ਹੋਰ ਵੀ ਪਿੰਡਾਂ ਦੇ ਵਿੱਚੋਂ ਜਿਵੇਂ ਹਰੇ ਚਾਰੇ ਦੀ ਡਿਮਾਂਡ ਅੱਜ ਸਾਡੇ ਕੋਲ ਆਈ ਹੈ, ਤਾਂ ਸਵੇਰੇ ਹਰ ਪਿੰਡ ਦੇ ਵਿੱਚ ਜਿੱਥੇ
ਹੂੰ।
ਕੋਈ ਆਪਾਂ ਨੂੰ ਮੰਨ ਲੈ ਸੁੱਖ ਵਾਲੇ ਮਕਾਨ ਚੱਲ ਗਏ ਨੇ, ਹਕੀਕਤ ਨਹੀਂ ਗੱਲ।
ਵੀ ਪੱਠਿਆਂ ਦੀ ਲੋੜ ਹੈ ਹਰੇ ਚਾਰੇ ਦੀ, ਕਿਉਂਕਿ ਪਸ਼ੂ ਜਿਹੜਾ ਹੈ, ਅ,
ਯਾਰ, ਆਹ ਤਾਂ ਮੰਨ ਲਓ ਕਾਫੀ ਉੱਚਾ ਨਿਸ਼ਾਨ
ਹਾਂਜੀ।
ਬੇਜ਼ੁਬਾਨ ਹੈ, ਸਭ ਨਾਲੋਂ ਪਹਿਲਾਂ ਲੋਕ ਕਹਿੰਦੇ ਨੇ ਉਹਨਾਂ ਦਾ ਸਾਡਾ ਜਿਹੜਾ ਹੈ, ਅ, ਉਹਨਾਂ ਦੇ
ਉਵੇਂ ਪਿਆ ਨਾ।
ਆ ਵੇਖ, ਪਾਣੀ ਇੱਥੋਂ ਥੋੜੀ ਆਇਆ ਜੀ।
ਅ, ਪੱਠਿਆਂ ਦਾ ਪ੍ਰਬੰਧ ਕੀਤਾ ਜਾਵੇ ਹਰੇ ਚਾਰੇ ਦਾ, ਉਹ ਅਸੀਂ ਪ੍ਰਬੰਧ ਕਰਾ ਰਹੇ ਹਾਂ।
ਸਾਰੀ ਮਾਤਾ ਉਹ ਮਕਾਨ ਪਾਟੇ ਦਿਸਦੇ ਨੇ, ਅੰਦਰ ਵਰ ਸਾਰੇ ਇਸ ਤਰ੍ਹਾਂ ਪਾਟੇ।
ਇਸ ਤੋਂ ਇਲਾਵਾ ਹੋਰ ਵੀ ਕਿਸੇ ਅ, ਸਾਡੇ ਇਸ ਇਲਾਕੇ ਦੇ ਜੋ ਵੀ ਵਾਸੀ
ਹੂੰ।
ਕੋਈ ਆਪਾਂ ਨੂੰ ਮੰਨ ਲੈ ਸੁੱਖ ਵਾਲੇ ਮਕਾਨ ਚੱਲ ਗਏ
ਨੇ, ਕੋਈ ਹੋਰ ਕਿਸੇ ਤਰ੍ਹਾਂ ਦੀ ਵੀ ਡਿਮਾਂਡ
ਯਾਰ,
ਨੇ, ਹਕੀਕਤ ਨਹੀਂ ਗੱਲ।
ਆਉਂਦੀ ਹੈ, ਉਹ ਵੀ ਅਸੀਂ ਪੂਰੀ ਕਰਾਂਗੇ।
ਆਹ ਤਾਂ ਮੰਨ ਲਓ ਕਾਫੀ ਉੱਚਾ ਨਿਸ਼ਾਨ ਉਵੇਂ ਪਿਆ ਨਾ।
ਹਾਂਜੀ। ਹਾਂਜੀ।